ਅਸੀਂ ਬੱਚਾ ਛੋਟਾ ਜਿਹੜਾ ਪੰਜ ਸਾਲ ਦਾ ਸੀ ਸਿਰਫ ਹਰਵੀਰ ਸਿੰਘ, ਉਹਨੂੰ ਨਿਆਂ ਦਿਵਾਉਣ ਲਈ ਇੱਥੇ ਪਹੁੰਚੇ ਹਾਂ। ਤਾਂ ਸਾਰੇ ਇਕੱਠੇ ਹੋਏ ਹਾਂ ਵੀ ਕੱਲ੍ਹ ਨੂੰ ਕਿਸੇ ਹੋਰ ਮਾਸੂਮ ਨਾਲ ਇੱਦਾਂ ਨਾ ਕੀਤਾ ਜਾਵੇ, ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਾਡਾ ਅੱਜ ਜਿਹੜਾ ਰੋਸ ਮੁਜ਼ਾਹਰਾ ਕੱਢਣ ਦਾ ਸਾਡਾ ਜਿਹੜਾ ਮਤਲਬ ਹੈ, ਉਹ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਮਾਸੂਮ ਨੂੰ ਇੱਕ ਦਰਿੰਦਗੀ ਭਰੀ ਮੌਤ ਦਿੱਤੀ ਗਈ, ਮਾਪਿਆਂ ਤੋਂ ਉਹਨਾਂ ਦਾ ਬੱਚਾ ਖੋਇਆ ਗਿਆ ਔਰ
ਇਹ ਸਰ, ਜੋ ਆਪਾਂ ਸਾਰਿਆਂ ਨੂੰ ਪਤਾ ਹੈ, ਹੁਸ਼ਿਆਰਪੁਰ ਦੇ ਵਿੱਚ ਜੋ ਪੰਜ ਸਾਲ ਦੇ ਬੱਚੇ ਦੇ ਨਾਲ ਹਾਦਸਾ ਹੋਇਆ ਆ, ਅਸੀਂ ਉਹਦੇ ਰਿਲੇਟਡ ਇੱਥੇ ਪਹੁੰਚੇ ਹਾਂ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਸਾਡੇ ਬੱਚੇ ਦੀ ਵਾਰੀ ਹੋਵੇ ਕਿ ਅੱਜ ਇਹ ਹੁਸ਼ਿਆਰਪੁਰ ਤੱਕ ਨਹੀਂ, ਇਹ ਜਿੰਨੇ ਵੀ ਪ੍ਰਵਾਸੀ ਨੇ ਸਾਡੇ ਸਭ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਸੀਂ ਪੰਜਾਬੀ ਖੁਦ ਉਹਨਾਂ ਤੋਂ ਕੰਮ ਕਰਵਾਉਂਦੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਜੇ ਉਹ ਆਏ ਨੇ ਆਪਣੀ ਰੋਜ਼ੀ ਰੋਟੀ ਦੇ ਲਈ ਇੱਥੇ ਪਹੁੰਚਦੇ ਨੇ, ਪਰ ਉਹਨਾਂ ਨਾਲ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਹੈ ਆਪਣਾ ਆਇਡੈਂਟੀ ਕਾਰਡ ਵਗੈਰਾ, ਜੋ ਵੀ ਆਧਾਰ ਕਾਰਡ ਹੈ, ਜੋ ਵੀ ਪ੍ਰੂਫ ਹੈ, ਉਹਨਾਂ ਦੇ ਲੈਣੇ ਚਾਹੀਦੇ ਨੇ।
We want justice! We want justice!
Rajpura ਤੋਂ ਸੁਸ਼ੀਲ ਕੁਮਾਰ ਦੀ ਰਿਪੋਰਟ। ਹੁਸ਼ਿਆਰਪੁਰ ਬੱਚੇ ਦੇ ਕਤਲ ਦਾ ਮਾਮਲਾ ਗਰਮਾਇਆ, ਰਾਜਪੁਰਾ ਵਿੱਚ ਔਰਤਾਂ ਦਾ ਵੱਡਾ ਇਕੱਠ, ਪ੍ਰਵਾਸੀਆਂ ਖਿਲਾਫ ਕੀਤਾ ਰੋਸ ਪ੍ਰਦਰਸ਼ਨ ਤੇ ਕੱਢਿਆ ਕੈਂਡਲ ਮਾਰਚ।
ਮਾਰਚ ਅੱਜ ਤੁਸੀਂ ਕੱਢ ਰਹੇ ਹੋ, ਕਿਸ ਵਜ੍ਹਾ ਨਾਲ ਕੱਢ ਰਹੇ ਹੋ, ਕਿਉਂ ਕੱਢ ਰਹੇ ਹੋ, ਕਿਆ ਕਾਰਨ ਹੈ?
ਸਾਡਾ ਅੱਜ ਜਿਹੜਾ ਰੋਸ ਮੁਜ਼ਾਹਰਾ ਕੱਢਣ ਦਾ ਸਾਡਾ ਜਿਹੜਾ ਮਤਲਬ ਹੈ, ਉਹ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਮਾਸੂਮ ਨੂੰ ਇੱਕ ਦਰਿੰਦਗੀ ਭਰੀ ਮੌਤ ਦਿੱਤੀ ਗਈ, ਮਾਪਿਆਂ ਤੋਂ ਉਹਨਾਂ ਦਾ ਬੱਚਾ ਖੋਇਆ ਗਿਆ ਔਰ ਜੋ ਉਹਦੇ ਨਾਲ ਬੱਚੇ ਦੇ ਨਾਲ ਕੁਕਰਮ ਕੀਤਾ ਗਿਆ, ਅਸੀਂ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ, ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਹਜੇ, ਉਹ ਵਾਲੇ ਲੋਕ ਸਾਰੇ ਇਕੱਠੇ ਹੋ ਕੇ ਤੇ ਅਸੀਂ ਰੋਸ ਧਰਨਾ ਦੇ ਰਹੇ ਹਾਂ, ਕਿਉਂਕਿ ਸਾਨੂੰ ਬੇਸ਼ੱਕ ਉਸ ਬੱਚੇ ਨੇ ਸਾਡੇ ਪੇਟ ਚੋਂ ਜਨਮ ਨਹੀਂ ਸੀ ਲਿਆ, ਉਹ ਬੱਚਾ ਸਾਡਾ ਨਹੀਂ ਸੀ, ਪਰ ਉਹ ਬੱਚਾ ਕਿਤੇ ਨਾ ਕਿਤੇ ਪੂਰੇ ਪੰਜਾਬ ਦਾ ਸੀ। ਜਿੰਨੇ ਵੀ ਲੋਕ ਇੱਥੇ ਆਏ ਨੇ, ਇਹ ਬੱਚਾ ਉਹਨਾਂ ਦਾ ਸੀ। ਅਸੀਂ ਚਾਹੁੰਦੇ ਹਾਂ, ਬਿਲਕੁਲ, ਅਸੀਂ ਇਹ ਸਾਰਾ ਸਮਝਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਉਸ ਬੱਚੇ ਨੂੰ ਜਿਹੜਾ ਇਨਸਾਫ ਦਿਵਾਇਆ ਜਾਏ।
ਅਸੀਂ ਦੁੱਖ ਦਰਦ ਸਮਝਦੇ ਹਾਂ।
ਉਹਦੇ ਰੋਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ।
ਤੁਸੀਂ ਇਹ ਕੈਂਡਲ ਮਾਰਚ ਜਿਹੜਾ ਕੱਢ ਰਹੇ ਹੋ, ਇੱਥੇ ਤੱਕ ਹੀ ਰਹੇਗਾ ਜਾਂ ਅੱਗੇ ਜਾਓਗੇ?
ਨਹੀਂ, ਇਸ ਤੋਂ ਅੱਗੇ ਵੀ ਅਸੀਂ ਕਰਦੇ ਰਹਾਂਗੇ ਜਿੰਨਾ ਚਿਰ ਬੱਚੇ ਨੂੰ ਨਿਆਂ ਨਹੀਂ ਦਿਵਾਉਂਦਾ, ਕਿਉਂਕਿ ਸਾਨੂੰ ਇਹ ਲੱਗਦਾ ਹੈ, ਸਭ ਤੋਂ ਵੱਡੀ ਗੱਲ ਮੈਂ ਇੱਕ ਕਹਿਣਾ ਚਾਹਾਂਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹ ਚੀਜ਼ ਦਰਜ ਹੈ। ਕਹਿੰਦੇ ਨੇ, "ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।" ਕਬੀਰ ਸਾਹਿਬ ਦਾ ਇਹ ਸ਼ਲੋਕ ਹੈ।
ਜਿੰਨਾ ਚਿਰ ਸਾਡੀਆਂ ਸਾਰਿਆਂ ਦੀਆਂ ਜ਼ਮੀਰਾਂ ਨਹੀਂ ਜਾਗਣਗੀਆਂ, ਓਨਾ ਚਿਰ ਸਾਨੂੰ ਕਿਸੇ ਚੀਜ਼ ਦਾ ਨਿਆਂ ਨਹੀਂ ਮਿਲ ਸਕਦਾ। ਅੱਜ ਉਸ ਬੱਚੇ ਦੇ ਨਾਲ ਇਹ ਹਰਕਤ ਹੋਈ ਹੈ, ਕੱਲ੍ਹ ਨੂੰ ਇਹ ਸਾਡੇ ਬੱਚਿਆਂ ਦੇ ਨਾਲ ਵੀ ਹੋ ਸਕਦੀ ਹੈ, ਇਹਨਾਂ ਵਿੱਚੋਂ ਕਿਸੇ ਵੀ ਬੱਚੇ ਦੇ ਨਾਲ ਹੋ ਸਕਦੀ ਹੈ। ਇਹ ਪ੍ਰੋਟੈਸਟ ਕਰਨ ਦਾ ਸਾਡਾ ਮਕਸਦ ਹੀ ਇਹ ਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖੀਏ। ਕੋਈ ਬਾਹਰ ਦਾ ਬੰਦਾ ਜਿਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਈਡੀ ਨਹੀਂ, ਉਹਦੀ ਚੈੱਕ ਨਹੀਂ ਕੀਤੀ ਗਈ, ਉਹ ਕ੍ਰਿਮੀਨਲ ਰਿਕਾਰਡ ਹੈ ਉਹਦਾ ਬੰਦੇ ਦਾ, ਉਹ ਯੂਪੀ ਦੇ ਵਿੱਚੋਂ ਜਾਂ ਬਿਹਾਰ ਦੇ ਵਿੱਚੋਂ ਕਿਵੇਂ ਕ੍ਰਿਮੀਨਲ ਰਿਕਾਰਡ ਦੇ ਨਾਲ ਸਾਡੇ ਪੰਜਾਬ 'ਚ ਐਂਟਰੀ ਕਰ ਸਕਦੇ ਨੇ? ਉਹਨਾਂ ਦੇ ਉੱਤੇ ਬੰਦਿਸ਼ ਕਿਉਂ ਨਹੀਂ ਲਾਈ ਗਈ? ਜਿਸ ਬੰਦੇ ਦਾ ਪਹਿਲਾਂ ਹੀ ਕੇਸ ਚੱਲਦਾ ਸੀ, ਸਜ਼ਾ ਕੱਟ ਕੇ ਆਇਆ, ਰੇਪਿਸਟ ਹੈ, ਤੇ ਉਹਨੇ ਇੱਕ ਪੰਜ ਸਾਲ ਦੇ ਮਾਸੂਮ ਦੇ ਨਾਲ ਜਦੋਂ ਦਰਿੰਦਗੀ ਕੀਤੀ, ਮੈਂ ਅੱਜ ਪੰਜ ਰਾਤਾਂ ਤੋਂ ਮੈਂ ਸੋ ਨਹੀਂ ਪਾਈ, ਕਿਉਂਕਿ ਮੈਨੂੰ ਉਸ ਬੱਚੇ ਲਈ ਬਹੁਤ ਜ਼ਿਆਦਾ ਵੈਰਾਗ ਹੈ ਮੇਰੇ ਮਨ ਦੇ ਵਿੱਚ। ਮੈਨੂੰ ਇਹ ਲੱਗਦਾ ਕਿ ਇਹ ਹਾਦਸਾ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ। ਆਪਾਂ ਬੱਚੇ ਨੂੰ, ਉਹਦੇ ਨੂੰ ਆਤਮਾ ਨੂੰ ਸ਼ਾਂਤੀ ਦਿਵਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ।
ਮੈਡਮ, ਅੱਜ ਤੁਸੀਂ ਇੱਥੇ ਰੋਸ ਮਾਰਚ ਵਾਸਤੇ ਆਏ ਹੋ, ਕੈਂਡਲ ਮਾਰਚ ਕਰ ਰਹੇ ਹੋ, ਕੀ ਕਾਰਨ?
ਇਹ ਸਰ, ਜੋ ਆਪਾਂ ਸਾਰਿਆਂ ਨੂੰ ਪਤਾ ਹੈ, ਹੁਸ਼ਿਆਰਪੁਰ ਦੇ ਵਿੱਚ ਜੋ ਪੰਜ ਸਾਲ ਦੇ ਬੱਚੇ ਦੇ ਨਾਲ ਹਾਦਸਾ ਹੋਇਆ ਆ, ਅਸੀਂ ਉਹਦੇ ਰਿਲੇਟਿਡ ਇੱਥੇ ਪਹੁੰਚੇ ਹਾਂ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਸਾਡੇ ਬੱਚੇ ਦੀ ਵਾਰੀ ਹੋਵੇ ਕਿ ਅੱਜ ਇਹ ਹੁਸ਼ਿਆਰਪੁਰ ਤੱਕ ਨਹੀਂ, ਇਹ ਜਿੰਨੇ ਵੀ ਪ੍ਰਵਾਸੀ ਨੇ ਸਾਡੇ ਸਭ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਸੀਂ ਪੰਜਾਬੀ ਖੁਦ ਉਹਨਾਂ ਤੋਂ ਕੰਮ ਕਰਵਾਉਂਦੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਜੇ ਉਹ ਆਏ ਨੇ, ਆਪਣੀ ਰੋਜ਼ੀ ਰੋਟੀ ਦੇ ਲਈ ਇੱਥੇ ਪਹੁੰਚਦੇ ਨੇ, ਪਰ ਉਹਨਾਂ ਨਾਲ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਹੈ ਆਪਣਾ ਆਇਡੈਂਟੀ ਕਾਰਡ ਵਗੈਰਾ, ਜੋ ਵੀ ਆਧਾਰ ਕਾਰਡ ਹੈ, ਜੋ ਵੀ ਪ੍ਰੂਫ ਹੈ, ਉਹਨਾਂ ਦੇ ਲੈਣੇ ਚਾਹੀਦੇ ਨੇ। ਉਹਨਾਂ ਬਾਰੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਬੰਦਾ ਸਹੀ ਵੀ ਹੈ। ਇਹ ਨਾ ਹੋਵੇ ਜਿੱਦਾਂ ਇਹ ਬੱਚੇ ਦੇ ਨਾਲ ਹੋਇਆ ਕੋਈ। ਉਹ ਦੇਖੋ ਜੀ, ਸਜ਼ਾ ਕੱਟ ਕੇ ਆਇਆ ਹੋਇਆ ਸੀ ਸੱਤ ਸਾਲ ਦੀ, ਤਾਂ ਵੀ ਉਹ ਪੰਜਾਬ ਦੇ ਵਿੱਚ ਉਹ ਸ਼ਰੇਆਮ ਘੁੰਮਦਾ ਪਿਆ ਸੀ। ਇਹ ਚੀਜ਼ ਬਹੁਤ ਗਲਤ ਹੈ ਜੋ ਉਹਨੇ ਸਾਡੇ ਬੱਚਿਆਂ ਦੇ ਨਾਲ ਇਹ ਵਾਲਾ ਸਟੈਪ ਲਿੱਤਾ।
ਪੰਜਾਬ ਸਰਕਾਰ ਤੋਂ ਕੀ ਚਾਹੁੰਦੇ?
ਅਸੀਂ ਚਾਹੁੰਦੇ ਹਾਂ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉੱਦਾਂ ਦੀ ਹੀ ਸਜ਼ਾ ਮਿਲੇ ਜਿੱਦਾਂ ਉਹਨੇ ਬੱਚੇ ਨੂੰ ਤੜਫਾਇਆ ਹੈ, ਸੇਮ ਉੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਸਖਤ ਸਜ਼ਾ ਮਿਲੇ ਬੱਚੇ ਨੂੰ
ਇੱਕ ਸਜ਼ਾ ਇਹ ਨਹੀਂ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੋਵੇ, ਉਹ ਚਾਰ ਦੀਵਾਰੀ ਦੇ ਬਾਹਰ ਹੋਣੀ ਚਾਹੀਦੀ ਹੈ, ਤਾਂ ਕਿ ਜੇ ਕੱਲ੍ਹ ਨੂੰ ਕੋਈ ਹੋਰ ਵੀ ਕੰਮ ਇਹ ਕਰਨ ਦੀ ਸੋਚੇ ਤਾਂ ਉਹਦੀ ਰੂਹ ਕੰਬ ਜੇ ਇੱਕ ਵਾਰੀ। ਐਵੇਂ ਦੀ ਸਜ਼ਾ ਹੋਣੀ ਚਾਹੀਦੀ ਹੈ।
ਕਿਉਂਕਿ ਦੁਬਈ ਵਰਗੇ, ਹਾਂ, ਦੁਬਈ ਵਰਗੇ ਸ਼ਹਿਰ 'ਚ ਕਿਉਂ ਨਹੀਂ ਹੈ ਕ੍ਰਾਈਮ?
ਬਾਕੀ ਦੇਖੋ, ਦੇਸ਼ਾਂ ਦੇ ਵਿੱਚ ਵੀ ਹੈ, ਦੁਬਈ ਦੇ ਵਿੱਚ ਵੀ।